ਕਹਿੰਦੇ ਨੇ ਕਿ यूं तो मैंने ज़िंदगी में बहुत ਅਜ਼ਾਂ ਵੇਖੀ है, यूं तो मैंने ज़िंदगी में बहुत ਅਜ਼ਾਂ ਵੇਖੀ है, नहीं देखी मैंने कभी जन्नत पर लेकिन मैंने अपनी माँ देखी है। ਤੁਹਾਨੂੰ ਸਭ ਨੂੰ ਇਸ ਮਦਰ ਡੇ ਦੇ ਮੌਕੇ ਦੇ ਉੱਤੇ ਬਹੁਤ-ਬਹੁਤ ਸ਼ੁਭਕਾਮਨਾਵਾਂ। ਅੱਜ ਦੇ ਦਿਨ ਸਾਰੇ ਲੋਕ ਆਪਣੀਆਂ ਮਾਵਾਂ ਨੂੰ ਉਸ ਦਿਨ ਨੂੰ ਯਾਦ ਕਰ ਰਹੇ ਨੇ ਜੋ ਪਲ ਉਹਨਾਂ ਦੇ ਬਚਪਨ ਦੇ ਵਿੱਚ ਜੋ ਉਹਨਾਂ ਦੇ ਮਾਵਾਂ ਦਾ ਭੂਮਿਕਾ ਕਿਰਦਾਰ ਰਹੀਆਂ ਨੇ। ਤੇ ਇਸ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਅਸੀਂ ਆਪਣੀ ਮਾਂ ਨੂੰ, ਉਹਨਾਂ ਦੇ ਕਿੰਨਾ ਕਿਰਦਾਰ ਨੂੰ ਕਿਤੇ ਨਾ ਕਿਤੇ ਭੁੱਲ ਚੁੱਕੇ ਹਾਂ। ਪਰ ਇਸ ਸਮੇਂ ਇਸ ਮਦਰ ਡੇ ਦਾ ਇੱਕ ਮੌਕਾ ਹੁੰਦਾ ਕਿ ਅਸੀਂ ਆਪਣੇ ਇਸ ਸਭ ਤੋਂ ਵੱਡੇ ਰੱਬ ਰੂਪੀ ਮਾਂ ਨੂੰ ਯਾਦ ਕਰਦੇ ਹਾਂ। ਪਰ ਇੱਕ ਪਾਸੇ ਰਾਜਨੀਤਿਕ ਦੌੜ ਵੀ ਚੱਲ ਰਹੀ ਹੈ। ਅਸੀਂ ਇਸ ਕਰਕੇ ਜ਼ਿਕਰ ਕਰ ਰਹੇ ਹਾਂ ਕਿਉਂਕਿ ਲੋਕ ਸਭਾ ਦੀਆਂ ਚੋਣਾਂ ਚੱਲ ਰਹੀਆਂ ਨੇ ਤੇ ਸ਼ਡਿਊਲ ਬਹੁਤ ਬਿਜ਼ੀ ਹੈ। ਪਰ ਇੱਕ ਮਾਂ ਤੇ ਇੱਕ ਇਸ ਤਰੀਕੇ ਦੀ ਕਿਰਦਾਰ ਜਿਹੜੇ ਕੈਂਡੀਡੇਟਸ ਜਿਹੜੇ ਨੇ ਉਹ ਵੀ ਕਰਦੇ ਨੇ, ਪਰ ਉਹਨਾਂ ਦੀ ਜ਼ਿੰਦਗੀ ਕਿਸ ਤਰੀਕੇ ਦੇ ਨਾਲ ਰਹਿੰਦੀ ਹੈ, ਇੱਕ ਮਾਂ ਦੀ ਭੂਮਿਕਾ ਕਿੱਦਾਂ ਹੁੰਦੀ ਹੈ, ਅੱਜ ਗੱਲਬਾਤ ਉਸ ਮੁੱਦੇ ਨੂੰ ਲੈ ਕੇ ਕਰਾਂਗੇ। ਮੇਰੇ ਨਾਲ ਇਸ ਵਕਤ ਬਠਿੰਡਾ ਲੋਕ ਸਭਾ ਸੀਟ ਤੋਂ ਉਮੀਦਵਾਰ ਭਾਜਪਾ ਦੇ ਨੇ ਪਰਮਪਾਲ ਕੌਰ ਜੀ। ਬੀਬਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਇਸ ਸਪੈਸ਼ਲ ਡੇ ਦੀਆਂ ਸ਼ੁਭਕਾਮਨਾਵਾਂ, ਮਦਰ ਡੇ ਦੀਆਂ, ਕਿਉਂਕਿ ਤੁਸੀਂ ਵੀ ਇੱਕ ਮਾਂ ਵੀ ਹੋ ਤੇ ਤੁਸੀਂ ਵੀ ਆਪਣੀ ਮਾਂ ਦੇ ਬਚਪਨ ਦੇ ਜਿਹੜੇ ਤੁਹਾਡੇ ਬਚਪਨ ਦੇ ਵਿੱਚ ਜ਼ਿੰਦਗੀ ਦੇ ਉਹ ਪਲ ਹੋਣਗੇ ਜਿਹੜੇ ਕਿ ਤੁਸੀਂ ਆਪਣੀ ਮਾਂ ਨੂੰ ਅੱਜ ਯਾਦ ਕਰੋਗੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਇਹ ਜਾਣਨਾ ਚਾਹਾਂਗਾ ਕਿ ਅੱਜ ਦੇ ਸਮੇਂ ਦੇ ਵਿੱਚ ਮਾਂ ਦੀ ਭੂਮਿਕਾ ਨੂੰ ਕਿਵੇਂ ਵੇਖਦੇ ਹੋ ਤੇ ਜਦੋਂ ਹੁਣ ਅੱਜ ਦੀ ਭੱਜ ਦੌੜ ਦੀ ਜ਼ਿੰਦਗੀ ਤੁਸੀਂ ਚੱਲ ਰਹੇ ਹੋ ਜਿੱਦਾਂ, ਕਿਵੇਂ ਉਹਨੂੰ ਡਿਸਕ੍ਰਾਈਬ ਕਰੋਗੇ?
ਜੀ, ਸਭ ਤੋਂ ਪਹਿਲਾਂ ਮੈਂ ਸਭ ਨੂੰ Mother's Day ਦੀਆਂ ਵਧਾਈਆਂ ਦਿੰਨੀ ਆ। ਤੇ ਮਾਂ, ਦੇਖੋ, ਮਾਂ ਰੱਬ ਦਾ ਰੂਪ ਹੁੰਦੀ ਹੈ। ਮੈਂ ਅੱਜਕੱਲ ਬਿਜ਼ੀ ਆ, ਨੋ ਡਾਊਟ, ਪਰ ਜਿਹੜੀ ਮਦਰ ਹੈ, ਮਦਰ ਦਾ ਦਿਲ ਆਪਦੇ ਬੱਚੇ ਦੇ ਨਾਲ ਹਮੇਸ਼ਾ ਰਹਿੰਦਾ ਹੈ। ਮੇਰੀ ਬੇਟੀ ਹੈ, ਡੀਐਮਸੀ ਦੇ ਵਿੱਚ ਪੜ੍ਹਦੀ ਹੈ, ਵੀਕਐਂਡ ਤੇ ਆਉਂਦੀ ਹੁੰਦੀ ਹੈ ਹਰ ਵਾਰੀ ਉਹ, ਕਿਉਂਕਿ ਮੇਰੀਆਂ ਇਲੈਕਸ਼ਨਸ ਚੱਲ ਰਹੀਆਂ ਤੇ ਉਹਨੂੰ ਵੀ ਇਹ ਹੁੰਦਾ ਕਿ ਮੇਰੇ ਮਦਰ ਇਲੈਕਸ਼ਨਸ 'ਚ ਖੜੇ ਹੈ, ਆਪਣੇ ਵੱਲੋਂ ਪੂਰਾ ਜੋ ਤੋਂ ਹੁੰਦਾ ਹੈ ਆ ਕੇ ਕਰਨ ਦੀ ਕੋਸ਼ਿਸ਼ ਕਰਦੀ ਹੈ। ਸੋ ਬੱਚੇ ਤੇ ਮਾਂ ਦਾ ਇੱਕ ਵਿਸ਼ੇਸ਼ ਰਿਸ਼ਤਾ ਹੁੰਦਾ। ਮੇਰੀ ਇੱਕੋ ਇੱਕ ਬੇਟੀ ਹੈ। ਮੇਰੇ ਮਦਰ ਵੀ ਮੇਰੀਆਂ ਇਲੈਕਸ਼ਨਸ ਦੇ ਵਿੱਚ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਦੀ 80 ਸਾਲ ਤੋਂ ਵੱਧ ਉਮਰ ਹੈ, ਉਹ ਵੀ ਸਾਡੇ ਹੁਣ ਪਿੰਡਾਂ 'ਚ ਜਾ ਰਹੇ ਹੈ। ਅੱਜ ਮੇਰੇ ਪੇਕੇ ਪਿੰਡ ਜਾ ਕੇ ਉਹਨਾਂ ਨੇ ਕੰਪੇਨ ਚਲਾਈ। ਸੋ ਮਦਰ ਦਾ ਤੇ ਬੱਚੇ ਦਾ, ਜਿੰਨਾ ਮੇਰੀ ਮਦਰ ਨੂੰ ਲੱਗ ਰਿਹਾ ਹੈ ਕਿ ਵੀ ਮੈਨੂੰ ਜਿੱਤਣਾ ਚਾਹੀਦਾ, ਇੰਨਾ ਸ਼ਾਇਦ ਹੋਰ ਕਿਸੇ ਨੂੰ ਨਾ ਲੱਗ ਰਿਹਾ ਹੋਵੇ। ਸੋ ਮਾਂ ਤੇ ਬੇਟੀ ਦਾ
ਬਹੁਤ ਵੱਡਾ ਕਿਰਦਾਰ ਹੁੰਦਾ। ਕਹਿੰਦੇ ਨੇ ਕਿ ਇੱਕ ਰੱਬ ਤੇ ਦੂਸਰਾ ਮਾਂ, ਇਹਨਾਂ ਦੀ ਦੋਨਾਂ ਦੀ ਜਿਹੜੀ ਹੈ ਭੂਮਿਕਾ ਉਹ ਇੱਕੋ ਜਿਹੀ ਹੁੰਦੀ ਹੈਗੀ। ਵੈਸੇ ਜਿਹੜੀ ਤੁਹਾਡੀ ਮਾਂ ਦੇ ਨਾਲ ਜਿਹੜੇ ਤੁਹਾਡੇ ਪਲ ਜਿਹੜੇ ਬੀਤੇ ਨੇ, ਕੋਈ ਐਸੇ ਪਲ ਜਿਹੜੇ ਕਿ ਤੁਹਾਨੂੰ ਇਦਾਂ ਲੱਗਦਾ ਕਿ ਉਹ ਯਾਦ ਪਲ ਆ ਜਾਂਦੇ ਹੋਣਗੇ ਮਾਂ ਦੇ, ਇਸ ਮੌਕੇ ਦੇ ਉੱਤੇ ਜਿਹੜੀ ਕਿ ਮਦਰ ਡੇ ਦੇ ਮੌਕੇ ਤੇ ਤੁਹਾਨੂੰ ਕੋਈ ਐਸੇ ਪਲ ਜਿਹੜਾ ਸਾਂਝਾ ਕਰਨਾ ਚਾਹੋ ਤੁਸੀਂ?
ਦੇਖੋ, ਮੇਰੇ ਮਦਰ, ਵੈਸੇ ਤਾਂ ਸਾਰੇ ਹੀ ਮਦਰਸ ਡੈਡੀਕੇਟਿਡ ਮਦਰਸ ਹੁੰਦੇ ਆ, ਬਟ ਮੇਰੇ ਮਦਰ, ਮਤਲਬ ਉਹਨਾਂ ਦੀ ਇਸ ਤਰ੍ਹਾਂ ਦਾ ਸੁਭਾਅ ਹੈ, ਕਹਿ ਲਓ ਕਿ ਵੀ ਉਹਨਾਂ ਨੇ ਕਦੇ ਆਪਦੀ ਕਿਸੇ ਵੀ ਚੀਜ਼ ਦੀ ਪਰਵਾਹ ਨਹੀਂ ਕੀਤੀ। ਆਪਣੇ ਲਈ ਉਹਨਾਂ ਨੇ ਕਦੇ ਨਹੀਂ ਕੁਝ ਮੰਗਿਆ ਰੱਬ ਕੋਲੋਂ। ਉਹ ਹਮੇਸ਼ਾ ਆਪਣੇ ਬੱਚਿਆਂ ਦੀ ਤਰੱਕੀ, ਕਾਮਯਾਬੀ, ਬੱਚਿਆਂ ਦੀ ਭਲਾਈ ਦਾ ਹੀ ਸੋਚਦੇ ਸੀ। ਤੇ ਇਸੇ ਕਰਕੇ ਅਸੀਂ ਬਾਵਜੂਦ ਇਸ ਦੇ ਕਿ ਚਲੋ ਮੇਰੇ ਮਾਂ-ਬਾਪ ਉਸ ਜ਼ਮਾਨੇ ਦੇ ਹਿਸਾਬ ਨਾਲ ਠੀਕ ਪੜ੍ਹੇ ਸੀ, ਪਰ ਫਿਰ ਵੀ ਚਲੋ 10th ਪਾਸ ਕਰੀ ਸੀ ਮੇਰੇ ਮਦਰ ਨੇ, ਮੇਰੇ ਫਾਦਰ 12th ਪਾਸ ਸੀਗੇ। ਉਸ ਹਿਸਾਬ ਨਾਲ ਮਤਲਬ ਅਸੀਂ ਸਾਰੇ ਭੈਣ ਭਰਾ, ਮੇਰੇ ਸਿਸਟਰ ਹੁਣ ਅਸਿਸਟੈਂਟ ਪ੍ਰੋਫੈਸਰ ਨੇ ਕਾਲਜ 'ਚ, ਮੈਂ ਵੀ IAS ਤੱਕ ਪਹੁੰਚੀ, ਮੇਰਾ ਬ੍ਰਦਰ ਇੱਕ ਡਾਕਟਰ ਹੈ ਆਸਟ੍ਰੇਲੀਆ ਦੇ ਵਿੱਚ। ਸੋ ਅਸੀਂ ਉਹ ਬੜਾ ਮਤਲਬ ਸਾਡੀ ਤਰੱਕੀ ਦੇ ਵਿੱਚ ਉਹਨਾਂ ਨੂੰ ਇਹ ਹੁੰਦਾ ਸੀਗਾ ਕਿ ਮੇਰੇ ਬੱਚੇ ਕਿਸੇ ਤਰ੍ਹਾਂ ਪੜ੍ਹ ਜਾਣ, ਤਰੱਕੀ ਕਰਨ।
ਲਿਖ ਜਾਣ ਸਾਰਾ ਕੁਝ।
ਸੋ ਹੁਣ ਸਾਡੇ ਬੱਚਿਆਂ ਦਾ ਅੱਗੋਂ ਫਿਕਰ ਕਰਦੇ ਆ ਕਿ ਉਹਨਾਂ ਨੂੰ ਬੜੀ ਖੁਸ਼ੀ ਮਿਲਦੀ ਹੈ ਕਿ ਜਿਵੇਂ ਮੇਰੀ ਬੇਟੀ ਨੂੰ ਐਡਮਿਸ਼ਨ ਮਿਲੀ ਮੈਡੀਕਲ ਕਾਲਜ 'ਚ ਇਸ ਤਰ੍ਹਾਂ, ਜਾਂ ਮੇਰੀ ਸਿਸਟਰ ਦੀ ਬੇਟੀ ਹੈ, ਉਹਦੀ ਵੀ ਇੱਕੋ ਇੱਕ ਬੇਟੀ ਹੈ, ਉਹ ਹੁਣ ਲੰਡਨ 'ਚ ਪੜ੍ਹਦੀ ਹੈ। ਤਾਂ ਬੜਾ ਉਹ ਸਾਡੀ ਤਰੱਕੀ ਦੇ ਵਿੱਚ, ਜਿਸ ਦਿਨ ਮੇਰੀ ਟਿਕਟ ਮਿਲੀ ਉਹਨਾਂ ਨੂੰ ਸਾਰੀ ਰਾਤ ਨੀਂਦ ਹੀ ਨਹੀਂ ਆਈ। ਮੈਂ ਕਿਹਾ ਵੀ ਤੁਹਾਨੂੰ ਨੀਂਦ ਕਿਉਂ ਨਹੀਂ ਆਈ? ਕਹਿੰਦੇ ਖੁਸ਼ੀ 'ਚ ਨਹੀਂ ਆਈ। ਕੁਛ ਕਹਿੰਦੇ ਖੁਸ਼ੀ 'ਚ ਨਹੀਂ ਆਈ। ਫਿਰ ਜਦੋਂ ਮੈਂ ਸੌਣ ਲੱਗਦੀ ਸੀ, ਮੈਨੂੰ ਕੋਈ ਨਾ ਕੋਈ ਫੋਨ ਆ ਜਾਂਦਾ ਸੀ ਵਧਾਈਆਂ ਦਾ, ਤੇ ਬਹੁਤ ਉਹ 2-3 ਦਿਨ ਪੂਰੀ ਪੂਰੀ ਰਾਤ ਜਾਗਦੇ ਰਹੇ। ਸੋ ਮਾਂ ਮਾਂ ਹੀ ਹੁੰਦੀ ਹੈ।
ਅੱਛਾ, ਮਾਵਾਂ ਜਦੋਂ ਦੋ ਹੋ ਜਾਂਦੀਆਂ ਨੇ, ਜਦੋਂ ਇੱਕ ਵਿਆਹਿਆ ਜਾਂਦਾ ਕਿ ਤੁਸੀਂ ਵਿਆਹੇ ਗਏ ਤੇ ਉਸ ਤੋਂ ਬਾਅਦ ਤੁਹਾਡੀਆਂ ਮਾਂ ਜਿਵੇਂ ਦੋ ਹੋ ਗਈਆਂ ਇੱਕ ਤਰੀਕੇ ਦੇ ਨਾਲ, ਕਿਹੜੀ ਮਾਂ ਤੁਹਾਨੂੰ ਜ਼ਿਆਦਾ ਜ਼ਿਆਦਾ ਨੇੜੇ ਤੁਸੀਂ ਵੇਖਦੇ ਹੋ? ਵੈਸੇ ਤਾਂ ਜਿਹੜੀ ਕੁੱਖੋਂ ਜਨਮੇ ਜਿਹੜੀ ਮਾਂ ਹੁੰਦੀ ਹੈਗੀ ਉਹ ਤਾਂ ਸਾਡੀ ਜ਼ਿਆਦਾ ਨੇੜੇ ਹੁੰਦੀ ਕਿਉਂਕਿ ਬਚਪਨ ਬੀਤਿਆ ਹੁੰਦਾ ਹੈਗਾ, ਪਰ ਲੇਕਿਨ ਉਸ ਤੋਂ ਬਾਅਦ ਕਿੱਦਾਂ ਦਾ ਕਿਰਦਾਰ ਉਹਨਾਂ ਦਾ?
ਨਹੀਂ, ਉਹਨਾਂ ਦਾ ਕਿਰਦਾਰ ਵੀ ਬਹੁਤ ਵਧੀਆ ਹੈ। ਮੈਂ ਇਸ ਗੱਲ ਤੋਂ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗੀ ਕਿ ਉਹ ਮੇਰੀ ਮਾਂ ਨਾਲੋਂ ਵੀ ਵੱਧ ਕੇ ਨੇ। ਉਹ ਮਤਲਬ ਹੁਣ ਵੀ ਰੋਜ਼ ਆਉਂਦੇ ਆ, ਪਿੰਡੋਂ ਆਉਂਦੇ ਆ, ਕੰਪੇਨ 'ਚ ਜਾਂਦੇ ਆ ਮੇਰੇ ਮਦਰ ਇਨ ਲਾਅ, ਤੇ ਸਵੇਰ ਸਵੇਰ ਉਹਨਾਂ ਨੂੰ ਇਹ ਵੀ ਫਿਕਰ ਹੁੰਦਾ ਵੀ ਮੈਂ ਕੀ ਬਣਾ ਕੇ ਲੈ ਕੇ ਜਾਵਾਂ, ਕੋਈ ਸਬਜ਼ੀ, ਕੋਈ ਜੋ ਵੀ ਉਹਨਾਂ ਨੂੰ ਐ ਲੱਗਦਾ ਵੀ ਉੱਥੇ ਚਾਹੀਦਾ ਹੋਣਾ, ਮਤਲਬ ਇਲੈਕਸ਼ਨ ਚੱਲ ਰਹੇ ਹੈ, ਸਬਜ਼ੀ ਬਣਾ ਕੇ ਲਿਆਉਣਗੇ ਕੁਛ, ਕਦੇ ਕਦੇ ਉਹ ਕੁਛ ਕਿਵੇਂ ਕਹਿ ਲਓ ਕਿ ਵੀ ਕੋਈ ਸਵੀਟ ਡਿਸ਼ ਬਣਾ ਕੇ ਲਿਆਉਂਦੇ ਆ ਵੀ ਉੱਥੇ ਲੋਕ ਆਏ ਹੋਣਗੇ, ਉਹਨਾਂ ਨੂੰ ਖਵਾਵਾਂਗੇ।
ਯਾਨੀ ਕਿ ਇੱਕ ਮਾਂ ਨੂੰ
ਸੋ ਜੋ ਕੁਛ ਵੀ ਉਹ ਕਰਦੇ ਆ।
ਮਾਂ ਨੂੰ ਜ਼ਿਆਦਾ ਫਿਕਰ ਹੁੰਦੀ ਹੈਗੀ ਬੱਚਿਆਂ ਦੀ। ਉਹ ਕਹਿੰਦੇ ਨੇ ਕਿ ਜੇ ਬੱਚਾ ਭੁੱਖਾ ਹੋਵੇ ਤਾਂ ਮਾਂ ਨੂੰ ਤਕਲੀਫ ਹੁੰਦੀ ਹੈਗੀ, ਤੇ ਫਿਰ ਭਾਵੇਂ ਉਹ ਭੱਜ ਦੌੜ ਦੀ ਜ਼ਿੰਦਗੀ ਜਿਵੇਂ ਤੁਹਾਡੀ ਆ, ਉਹਦੇ ਵਿੱਚ ਵੀ ਬਹੁਤ ਚਿੰਤਾ ਮਾਂ ਕਰਦੀ ਹੈ। ਕਿੰਨੀ ਉਮਰ ਦੱਸੀ ਤੁਸੀਂ? 80 ਸਾਲ ਦੀ। ਤੇ 80 ਸਾਲ ਦੀ ਏਜ ਦੇ ਵਿੱਚ ਵੀ ਉਹ ਹੁਣ ਕੈਂਪੇਨਿੰਗ ਦੇ ਵਿੱਚ ਹਿੱਸਾ ਲੈਂਦੇ ਨੇ?
ਹਾਂ, ਬਿਲਕੁਲ ਕੰਪੇਨ ਦੇ ਵਿੱਚ ਹਿੱਸਾ ਲੈਂਦੇ ਆ। 2-3 ਸਾਲ ਪਹਿਲਾਂ ਉਹਨਾਂ ਨੇ ਆਪਦੀ ਨੀ ਰਿਪਲੇਸਮੈਂਟ ਕਰਾਇਆ ਸੀਗਾ, ਤੇ ਉਹ ਕਹਿੰਦੇ ਆ ਮੇਰੇ ਤਾਂ ਹੁਣ ਕਹਿੰਦੇ ਨਵੀਂ ਜ਼ਿੰਦਗੀ, ਨਵੇਂ ਗੋਡੇ ਪੈ ਗਏ, ਤਾਂ 25 ਸਾਲ ਚੱਲਣੇ ਆ।
ਅਰੇ
ਸੋ ਉਹ ਬੜੇ ਖੁਸ਼ ਹਨ ਉਸ ਦਿਨ ਤੋਂ, ਹਨਾ।
ਅੱਛਾ, ਜਦੋਂ ਤੁਸੀਂ ਜਿਵੇਂ ਮਾਂ ਬਣੇ, ਤੁਹਾਡੀ ਜਿਵੇਂ ਧੀ ਨੇ ਜਨਮ ਲਿਆ, ਤੇ ਫਿਰ ਧੀ ਤੇ ਮਾਂ ਦੇ ਦੋਵਾਂ ਦੇ ਕਿਵੇਂ ਦੀ ਅਟਰੈਕਸ਼ਨ ਰਹਿੰਦੀ ਹੈਗੀ, ਕਿਵੇਂ ਗੱਲਬਾਤ ਹੁੰਦੀ ਹੈਗੀ, ਤੇ ਬੱਚਿਆਂ ਨਾਲ ਤੁਹਾਡਾ ਕਿੰਨਾ ਕੁ ਪਿਆਰ ਰਹਿੰਦਾ ਹੈਗਾ? ਜਿਵੇਂ ਸਮਾਂ ਬੜਾ ਘੱਟ ਮਿਲ ਪਾਉਂਦਾ ਹੋਣਾ।
ਹਾਂ, ਸਮਾਂ ਘੱਟ ਮਿਲ ਪਾਉਂਦਾ, ਇਹ ਚੀਜ਼ ਜ਼ਰੂਰ ਹੈਗੀ ਹੈ, ਪਰ ਮੈਂ ਦੇਖੋ ਮਾਂ ਦਾ ਦਿਲ ਬੱਚੇ ਨਾਲ ਹੀ ਹੁੰਦਾ, ਸਮਾਂ ਮੈਂ ਘੱਟ ਦੇ ਪਾਈ ਹਾਂ, ਇਸ ਚੀਜ਼ ਨੂੰ ਮੈਂ ਮੰਨਦੀ ਹਾਂ, ਤੇ ਮੇਰੀ ਬੇਟੀ ਇਸ ਚੀਜ਼ ਨੂੰ ਕਦੇ-ਕਦੇ ਮਹਿਸੂਸ ਵੀ ਕਰਦੀ ਹੈ, ਪਰ ਅਦਰਵਾਈਜ਼ ਉਹਦੇ ਵੈਲਫੇਅਰ ਲਈ ਅਸੀਂ ਦਿਨ ਰਾਤ ਮੈਂ ਚਿੰਤਿਤ ਰਹਿੰਦੀ ਹਾਂ। ਜਦੋਂ ਉਹ ਪੜ੍ਹਦੀ ਹੁੰਦੀ ਸੀ 9ਵੀਂ 10ਵੀਂ ਦੇ ਵਿੱਚ, ਮੈਂ ਉਹਦੀਆਂ ਟਿਊਸ਼ਨਾਂ ਨਹੀਂ ਸੀ ਲਾਈਆਂ, ਮੈਂ ਉਹਨੂੰ ਆਪ ਪੜ੍ਹਾਉਂਦੀ ਸੀ, ਬਾਵਜੂਦ ਇਸ ਦੇ ਕਿ ਮੈਂ ਜੌਬ ਵੀ ਕਰਦੀ ਸੀ, ਬਹੁਤ ਬਿਜ਼ੀ ਸੀ।
ਪਰ ਮੈਂ ਉਹਨੂੰ ਖੁਦ ਪੜ੍ਹਾਉਂਦੀ ਹੁੰਦੀ ਸੀ ਤੇ ਮੈਂ ਉਹਦੇ ਸੁੱਤੇ ਉੱਠਣ ਤੋਂ ਪਹਿਲਾਂ ਹੀ 2-3 ਘੰਟੇ ਪਹਿਲਾਂ ਉਹਦੀਆਂ ਕਿਤਾਬਾਂ, ਉਹਦੇ ਨੋਟਸ ਮੈਂ ਤਿਆਰ ਤਿਊਰ ਕਰਨੇ। ਮੈਂ 10ਵੀਂ ਤੱਕ ਉਹਨੂੰ ਖੁਦ ਪੜ੍ਹਾਇਆ ਔਰ ਬਹੁਤ ਅੱਛੇ ਮਾਰਕਸ ਲੈ ਕੇ ਉਹ ਪਾਸ ਹੋਈ ਹੈ। ਬਾਅਦ ਚ ਜਦੋਂ ਮੈਡੀਕਲ ਕਾਲਜ ਚਲੀ ਗਈ, ਫਿਰ ਵੀ ਉਹਨੂੰ ਜਦੋਂ ਕਿਤੇ ਮੁਸ਼ਕਲ ਆਉਂਦੀ ਸੀ ਤਾਂ ਉਹਨੇ ਵਾਪਸ ਘਰ ਨੂੰ ਭੱਜਣਾ, ਉਹਨੇ ਕਹਿਣਾ, "ਮੈਂ ਆਪਣੀ ਮੰਮਾ ਕੇ ਪਾਸ ਜਾ ਕੇ ਤਿਆਰੀ ਕਰਤੀ ਹੂੰ।" ਉਹਦੇ ਬੱਚਿਆਂ ਨੇ ਪੁੱਛਣਾ ਜਿਹੜੇ ਨਾਲ ਪੜ੍ਹਦੇ ਸੀ ਕਿ ਵੀ ਤੇਰੇ ਮੰਮਾ ਡਾਕਟਰ ਹੈ, ਤੈਨੂੰ ਕਿਵੇਂ ਪੜ੍ਹਾਉਣਗੇ? ਉਹਨੇ ਕਹਿਣਾ, "ਨਹੀਂ, ਮੇਰੇ ਮੰਮਾ ਸਭ ਕੁਝ ਪੜ੍ਹਾ ਲੈਤੇ ਹੈ।"
ਆਈਏਐਸ ਨੇ।
ਹਾਂਜੀ ਹਾਂ, ਤਾਂ ਉਹ ਮਤਲਬ ਇਸ ਤਰ੍ਹਾਂ ਦਾ ਰਿਸ਼ਤਾ ਹੈਗਾ।
ਮਤਲਬ ਰਿਸ਼ਤਾ ਕਾਫੀ ਕਰੀਬੀ ਹੈ, ਪਰ ਦੂਰ ਹੋ ਕੇ ਵੀ ਨੇੜੇ ਆ, ਹੈ ਨਾ? ਪਰ ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾਵੇ ਤਾਂ ਬੀਬਾ ਜੀ, ਜਿੱਦਾਂ ਦਾ ਸਮਾਂ ਚੱਲ ਰਿਹਾ ਹੈ, ਮਾਵਾਂ ਦਾ ਕਿਰਦਾਰ ਨੂੰ ਲੈ ਕੇ ਜਿਵੇਂ ਬੱਚੇ ਦੂਰ ਹੋ ਗਏ ਨੇ, ਕਈ ਤਾਂ ਅਸੀਂ ਇਹ ਦੇਖਦੇ ਹਾਂ ਕਿ ਰਿਸ਼ਤਿਆਂ ਦੇ ਵਿੱਚ ਖਟਾਸ ਮਾਵਾਂ ਨੂੰ ਲੈ ਕੇ ਵੀ ਬੜਾ ਹੋ ਜਾਂਦਾ ਹੈਗਾ। ਕਈ ਨੂੰਹਾਂ ਜਿਵੇਂ ਘਰਾਂ ਦੇ ਵਿੱਚ ਆ ਜਾਂਦੀਆਂ ਨੇ, ਮਾਵਾਂ ਘਰੋਂ ਬਾਹਰ ਜਿਹੜੀਆਂ ਨੇ। ਮੈਨੂੰ ਕਹਿਣ ਦੇ ਵਿੱਚ ਅਫਸੋਸ ਹੁੰਦਾ ਇਸ ਗੱਲ ਨੂੰ ਲੈ ਕੇ ਜਿੱਦਾਂ ਦੇ ਹਾਲਾਤ ਬਣ ਰਹੇ ਨੇ। ਇਹੋ ਜਿਹੇ ਲੋਕਾਂ ਨੂੰ ਕੀ ਤੁਸੀਂ ਸੁਨੇਹਾ ਦੇਖਦੇ ਹੋਗੇ ਉਹਨਾਂ ਨੂੰ?
ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਅੱਜ ਦੇਖੋ, ਤੁਸੀਂ ਅਗਰ ਆਪਦੇ ਮਾਂ-ਬਾਪ ਨਾਲ ਮਿਸਬਿਹੇਵ ਕਰਦੇ ਹੋ ਤਾਂ ਕੱਲ੍ਹ ਨੂੰ ਤੁਹਾਡੇ ਬੱਚੇ ਵੀ ਉਹੀ ਚੀਜ਼ ਦੇਖਦੇ ਆ। ਤੁਸੀਂ ਉਹਨਾਂ ਲਈ ਇਹੋ ਜਿਹੇ ਐਗਜ਼ਾਮਪਲ ਬਣੋਗੇ ਤੇ ਫਿਰ ਤੁਸੀਂ ਵੀ ਉਹੀ ਕੁਝ ਭੁਗਤੋਗੇ ਜੋ ਤੁਸੀਂ ਕਰ ਰਹੇ ਹੋ। ਸੋ ਮਾਂ-ਬਾਪ ਤਾਂ ਮਾਂ-ਬਾਪ ਹੁੰਦੇ ਆ। ਮਾਂ-ਬਾਪ ਨੂੰ ਕਿਸੇ ਵੀ ਤਰ੍ਹਾਂ ਉਹਨਾਂ ਨਾਲ ਮਿਸਬਿਹੇਵ ਕਰਨਾ ਰੱਬ ਨਾਲ ਮਿਸਬਿਹੇਵ ਕਰਨ ਦੇ ਬਰਾਬਰ ਹੈ। ਸੋ ਸਭ ਨੂੰ ਆਪਣੇ ਮਾਂ-ਬਾਪ ਦੀ ਰਿਸਪੈਕਟ ਕਰਨੀ ਚਾਹੀਦੀ
ਹੈ, ਕਿਉਂਕਿ ਸਭ ਤੋਂ ਵੱਡਾ ਇੱਕ ਕਿਰਦਾਰ ਜਿਹੜਾ ਰੱਬ ਦੇ ਵਿੱਚ, ਆਪਾਂ ਜਦੋਂ ਮੰਦਿਰ ਜਾਂਦੇ ਹਾਂ, ਮਸਜਿਦ, ਗੁਰਦੁਆਰੇ, ਮਸਜਿਦ 'ਚ ਜਦੋਂ ਰੱਬ ਨੂੰ ਲੱਭਦੇ ਹਾਂ ਤਾਂ ਅਸਲ ਰੱਬ ਤਾਂ ਸਾਨੂੰ ਲੱਗਦਾ ਕਿ ਸ਼ਾਇਦ ਮਾਂ ਹੀ ਹੋਏਗੀ।
ਹਾਂਜੀ, ਬਿਲਕੁਲ ਬਿਲਕੁਲ।
ਅੱਛਾ ਬੀਬਾ ਜੀ, ਇੱਕ ਲਾਸਟ ਸਵਾਲ ਤੁਹਾਨੂੰ ਥੋੜਾ ਜਿਹਾ ਤੁਹਾਡੇ ਜਿੱਦਾਂ ਹੁਣ ਇਲੈਕਸ਼ਨ ਚੱਲ ਰਹੇ ਨੇ, ਉਹਨੂੰ ਲੈ ਕੇ ਪੁੱਛਣਾ ਚਾਹੁੰਦਾਗਾ। ਹੁਣ ਕੀ ਜਿਹੜਾ ਤੁਹਾਡਾ ਜੋ ਪੰਜਾਬ ਗਵਰਨਮੈਂਟ ਨੇ ਜੋ ਆਬਜੈਕਸ਼ਨ ਲਗਾਈਆਂ ਸੀਗੀਆਂ, ਉਹ ਵੀ ਕਲੀਅਰ ਹੋ ਗਈਆਂ ਕਿ ਉਹਦੇ ਵਿੱਚ ਕੀ ਕੁਝ ਹੁਣ ਤੱਕ ਕਨਸੈਪਟ ਦੇ ਵਿੱਚ ਕਲੀਅਰ ਹੋ ਪਾਇਆ ਹੈਗਾ?
ਨਹੀਂ, ਸਾਰੀਆਂ ਆਬਜੈਕਸ਼ਨਸ ਕਲੀਅਰ ਹੋ ਗਈਆਂ। ਮੈਂ ਪਹਿਲਾਂ ਰਿਟਾਇਰਮੈਂਟ ਮੰਗੀ ਸੀ, ਪਰ ਉਹਨਾਂ ਨੇ ਮੇਰਾ ਰੈਜ਼ਿਗਨੇਸ਼ਨ ਲਿਆ। ਰੈਜ਼ਿਗਨੇਸ਼ਨ ਮਤਲਬ ਮੈਨੂੰ ਪੈਨਸ਼ਨ ਬੈਨੀਫਿਟਸ ਨਹੀਂ ਮਿਲਣੇ, ਮੇਰੀਆਂ ਕੁਝ ਜਿਹੜੇ ਹੈਗਾ ਜੋ ਮੈਨੂੰ ਬੈਨੀਫਿਟਸ ਮਿਲਣੇ ਹੁੰਦੇ ਨਹੀਂ ਮਿਲਣਗੇ। ਸੋ ਕੋਈ ਗੱਲ ਨਹੀਂ, ਉਸ ਲਈ ਮੈਂ ਬਹੁਤ ਮਾੜੀ ਗੱਲ ਹੈ ਕਿ ਲੇਡੀ ਆਫੀਸਰ ਨਾਲ ਇਸ ਤਰ੍ਹਾਂ ਗਵਰਨਮੈਂਟ ਨੇ ਬਿਹੇਵ ਕੀਤਾ, ਜਦੋਂ ਕਿ ਬਹੁਤ ਸਾਰੇ ਮੇਲ ਆਫੀਸਰਸ ਰਿਟਾਇਰਮੈਂਟ ਲੈ ਕੇ ਪਹਿਲਾਂ ਇਲੈਕਸ਼ਨ ਲੜਦੇ ਰਹੇ ਆ। ਪਰ ਐਨੀਵੇ, ਮੈਂ ਉਸ ਲਈ ਤਿਆਰ ਸੀ, ਮੈਨੂੰ ਸਪੋਰਟ ਹੈ ਆਪਣੇ ਭੈਣਾਂ ਭਰਾਵਾਂ ਦੀ ਤੇ ਮੈਂ ਜ਼ਰੂਰ ਜਿੱਤਾਂਗੀ।
ਸੋ ਬਹੁਤ ਬਹੁਤ ਬੀਬਾ ਜੀ ਸ਼ੁਕਰੀਆ ਸਮਾਂ ਦੇਣ ਦੇ ਲਈ। ਤਾਂ ਇਹ ਨੇ ਬੀਬਾ ਪਰਮਜੀਤ ਕੌਰ ਜੀ ਆਈਏਐਸ, ਜੋ ਕਿ ਇੱਕ ਬਠਿੰਡਾ ਲੋਕ ਸਭਾ ਸੀਟ ਤੋਂ ਉਮੀਦਵਾਰ ਵੀ ਨੇ ਤੇ ਇਸ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਆਪਣੇ ਰਿਸ਼ਤਿਆਂ ਨੂੰ ਵੀ ਬਰਕਰਾਰ ਰੱਖ ਪਾ ਰਹੇ ਨੇ। ਇਹਨਾਂ ਦੀ ਮਾਂ ਦੇ ਨਾਲ ਇਹਨਾਂ ਦਾ ਰਿਸ਼ਤਾ ਤੇ ਇਹਨਾਂ ਦੀ ਬੱਚੀ ਦਾ, ਯਾਨੀ ਕਿ ਖੁਦ ਮਾਂ ਨੇ, ਉਹਨਾਂ ਦਾ ਵੀ ਰਿਸ਼ਤਾ ਅੱਜ ਗੂੜ੍ਹਾ ਹੈ। ਤੇ ਸੁਨੇਹਾ ਲੋਕਾਂ ਨੂੰ ਵੀ ਇਹੀ ਉਹਨਾਂ ਨੇ ਦਿੱਤਾ ਹੈ ਕਿ ਮਾਂ ਦੀ ਭੂਮਿਕਾ ਨੂੰ ਸਮਝੀਏ। ਜੇ ਮਾਂ ਦੀ ਭੂਮਿਕਾ ਸਮਝ ਆਉਂਦੀ ਹੈ ਤਾਂ ਸਾਨੂੰ ਰੱਬ ਵੀ ਸਮਝ ਆ ਜਾਂਦਾ ਹੈ ਕਿ ਆਖਰ ਰੱਬ ਇਸ ਦੁਨੀਆ ਦੇ ਵਿੱਚ ਹਜੇ ਵੀ ਹੈਗਾ ਤੇ ਉਹਨੂੰ ਅਸੀਂ ਰਿਸ਼ਤਿਆਂ ਨੂੰ ਬਰਕਰਾਰ ਰੱਖੀਏ। ਬਠਿੰਡਾ ਤੋਂ ਗੌਤਮ ਕੁਮਾਰ ਦੀ ਰਿਪੋਰਟ, Daily Post Punjab Haryana Himachal.